ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਜਿਸ ਗੁਰੂ ਘਰ ਦੇ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ, ਉਸ ਗੁਰੂ ਘਰ ਦੇ ਇਤਿਹਾਸ ਬਾਰੇ ਕੁਝ ਜ਼ਿਆਦਾ ਦੱਸਣ ਦੀ ਲੋੜ ਨਹੀਂ। ਵੈਸੇ ਤੁਸੀਂ ਮੇਰਾ ਥੰਬਨੇਲ ਦੇਖ ਕੇ ਸਮਝ ਗਏ ਹੋਣੇ ਕਿ ਆਪਾਂ ਕਿਸ ਗੁਰੂ ਘਰ ਦੀ ਗੱਲ ਕਰ ਰਹੇ ਹਾਂ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਤੇ ਉਹਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ ਤੇ ਉਹਦਾ ਜਨਮ ਸਥਾਨ ਕਿੱਥੇ ਹੈ, ਕਿੱਥੇ ਉਸ ਦਾ ਗੁਰੂ ਘਰ ਦੁਆਰਾ ਬਣਿਆ ਹੋਇਆ ਹੈ ਤੇ ਕੀ ਕੀ ਉਸ ਇਤਿਹਾਸ ਹੈ ਅਕਾਲੀ ਬਾਬਾ ਫੂਲਾ ਸਿੰਘ ਦਾ। ਵੈਸੇ ਉਸ ਇਤਿਹਾਸ ਬਾਰੇ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ, ਕਿਉਂਕਿ ਹਰੇਕ ਸਿੱਖ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਯੂਪੀ, ਜਿੱਥੇ ਜਿੱਥੇ ਵੀ ਸਿੱਖ ਧਰਮ ਫੈਲਿਆ ਹੋਇਆ, ਹਰੇਕ ਉਸ ਨੂੰ ਉਹਦੇ ਇਤਿਹਾਸ ਬਾਰੇ ਜਾਣਕਾਰੀ ਹੈ। ਪਰ ਆਪਣੇ ਵਿੱਚ ਬਹੁਤ ਸਿੱਖਾਂ ਨੂੰ ਜਾਂ ਭਾਈਆਂ ਨੂੰ ਇਹ ਨਹੀਂ ਪਤਾ ਕਿ ਬਾਬਾ ਜੀ ਦਾ ਜਨਮ ਸਥਾਨ ਕਿੱਥੇ ਤੇ ਉਹ ਗੁਰੂ ਘਰ ਬਣਿਆ ਕਿੱਥੇ ਹੋਇਆ। ਤੇ ਅੱਜ ਦੇ ਇਸ ਬਲੌਗ ਵਿੱਚ ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਤੇ ਬਾਬਾ ਜੀ ਦੇ ਇਤਿਹਾਸ ਬਾਰੇ ਵੀ ਦੱਸਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਬਾਬਾ ਜੀ ਕਿਵੇਂ ਸਭ ਤੋਂ ਨਜ਼ਦੀਕ ਸਨ, ਸਭ ਤੋਂ ਪਿਆਰੇ ਕਿਵੇਂ ਸਨ ਤੇ ਇਹਦੇ ਇਤਿਹਾਸ ਬਾਰੇ ਆਪਾਂ ਸਾਰਾ ਕੁਝ ਆਪਾਂ ਅੱਜ ਦੇ ਬਲੌਗ ਦੇ ਵਿੱਚ ਦੱਸਾਂਗੇ। ਸੋ ਬਣੇ ਰਹੋ ਸਾਡੇ ਇਸ ਬਲੌਗ ਦੇ ਵਿੱਚ, ਇਸ ਸਫ਼ਰ ਦੇ ਨਾਲ। ਜਿਹੜੇ ਵੀਰ ਨਵੇਂ ਇਸ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ। ਸਾਧ ਸੰਗਤ ਜੀ, ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਆਪਾਂ ਪਿੰਡ dehla ਸੀਹਾ ਸਿੰਘ ਸਿੰਘ ਵਾਲਾ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਬਣਾਇਆ, ਅਕਾਲੀ ਬਾਬਾ ਫੂਲਾ ਸਿੰਘ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਅੱਜ ਦੇ ਇਤਿਹਾਸ ਵਿੱਚ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਬਾਬਾ ਜੀ ਦੇ ਜਨਮ ਸਥਾਨ, ਉਹਨਾਂ ਦੇ ਇਤਿਹਾਸ, ਉਹਨਾਂ ਬਾਰੇ ਜਿਹੜੀ ਸਾਰੀ ਗੱਲਬਾਤ ਤੁਹਾਨੂੰ ਇਸ ਬਲੌਗ ਵਿੱਚ ਦੱਸਾਂਗੇ। ਤੇ ਬਾਕੀ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੀ ਜੀ ਮੇਨ ਡਿਊਟੀ ਹੈ, ਉਹਦੇ ਅੱਗੇ ਖੜ੍ਹੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਕਦੋਂ ਬਣਿਆ ਸੀ, ਕਿਸ ਨੇ ਬਣਾਇਆ ਸੀ ਤੇ ਉਹਦਾ ਇਤਿਹਾਸ ਵੀ ਸਾਰਾ ਕੁਝ ਦੱਸਾਂਗੇ। ਇੱਥੇ ਹੀ ਬਾਬਾ ਜੀ ਦਾ ਜੋ ਮਕਾਨ ਹੈ, ਰਿਹਾਇਸ਼, ਜਿੱਥੇ ਬਾਬਾ ਜੀ ਦਾ ਜਨਮ ਹੋਇਆ, ਤੁਹਾਨੂੰ ਉਹ ਘਰ ਵੀ ਦਿਖਾਵਾਂਗੇ। ਤੇ ਫਿਲਹਾਲ ਆਪਾਂ ਹੁਣ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਤਕਰੀਬਨ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਜਨਮ ਸਥਾਨ ਤੇ, ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਸਥਾਨ ਜਿਸ ਜਗ੍ਹਾ ਤੇ ਬਣਿਆ, ਉਸ ਜਗ੍ਹਾ ਤੇ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ, ਉਹਨਾਂ ਦੇ ਜਨਮ ਵਾਲੇ ਸਥਾਨ ਤੇ। ਤੇ ਫਿਲਹਾਲ ਆਪਾਂ ਅੱਜ ਦੇ ਬਲੌਗ ਦੇ ਵਿੱਚ ਨਾ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੇ ਉਹਦੇ ਦਰਸ਼ਨ ਤੇ ਬਾਕੀ ਇਤਿਹਾਸ, ਬਾਕੀ ਸਾਰੀ ਗੱਲਬਾਤ ਬਾਬਾ ਜੀ ਦੇ ਜਨਮ ਬਾਰੇ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ, ਸਾਰੇ ਬਲੌਗ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਫਿਲਹਾਲ ਆਪਾਂ ਚੱਲੀਏ ਪਹਿਲਾਂ ਗੁਰਦੁਆਰਾ ਸਾਹਿਬ ਵੱਲ, ਦਰਸ਼ਨ ਦੀਦਾਰੇ ਕਰ ਲਈਏ। ਉਸ ਤੋਂ ਬਾਅਦ ਗੁਰੂ ਘਰ ਦਾ ਕੀ ਇਤਿਹਾਸ ਹੈ ਬਾਬਾ ਜੀ ਨਾਲ ਤੇ ਕਦੋਂ ਬਾਬਾ ਜੀ ਦਾ ਜਨਮ ਹੋਇਆ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਸਾਰਾ ਕੁਝ ਦੱਸਾਂਗੇ। ਤੇ ਚੱਲਦੇ ਹਾਂ ਜੀ ਆਪਾਂ ਹੁਣ ਦਰਬਾਰ ਸਾਹਿਬ ਵੱਲ।
ਸਾਹਿਬ ਵਿੱਚ ਹੁਣ ਹੋ ਚੁੱਕੇ ਹਾਂ ਦਾਖਲ। ਸਾਹਮਣੇ ਬਣਿਆ ਜੀ ਨਿਸ਼ਾਨ ਲੱਗਿਆ ਜੀ ਨਿਸ਼ਾਨ ਸਾਹਿਬ। ਆਪਾਂ ਚੱਲਦੇ ਹਾਂ ਪਹਿਲਾਂ ਨਿਸ਼ਾਨ ਸਾਹਿਬ ਵੱਲ, ਕਰਕੇ ਦਰਸ਼ਨ ਦੀਦਾਰੇ ਨਿਸ਼ਾਨ ਸਾਹਿਬ ਮਹਾਰਾਜ ਦੇ, ਚੜ੍ਹਦੀ ਕਲਾ ਦਾ ਪ੍ਰਤੀਕ ਨਿਸ਼ਾਨ ਸਾਹਿਬ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੰਦਰ ਦਰਬਾਰ ਸਾਹਿਬ ਵੱਲ। ਸੱਚੇ ਪਾਤਸ਼ਾਹ। ਤੇ ਇੱਥੇ ਬਣਿਆ ਇੱਧਰ ਦਰਬਾਰ ਸਾਹਿਬ ਦੇ ਬਾਬਾ ਜਨਮ ਸਥਾਨ ਵਾਲੀ ਥਾਂ ਤੇ ਸੋਹਣੀ, ਬਹੁਤ ਸੋਹਣੀ ਬਿਲਡਿੰਗ, ਸੁੰਦਰ ਇਮਾਰਤ ਗੁਰਦੁਆਰਾ ਸਾਹਿਬ ਦੀ। ਤੇ ਅੰਦਰ ਚੱਲਦੇ ਹਾਂ ਹੁਣ ਆਪਾਂ ਦਰਬਾਰ ਸਾਹਿਬ 'ਚ ਤੇ ਅੰਦਰ ਕਰਦੇ ਗੁਰੂ ਮਹਾਰਾਜ ਦੇ ਦਰਸ਼ਨ। ਤੇ ਸਾਹਮਣੇ ਇੱਧਰ ਬਣਿਆ ਹੋਇਆ ਜੀ ਲੰਗਰ ਹਾਲ। ਤੁਹਾਨੂੰ ਸਾਰਾ ਗੁਰਦੁਆਰਾ ਦਿਖਾਵਾਂਗੇ, ਦੱਸਾਂਗੇ ਇਤਿਹਾਸ, ਉਸ ਤੋਂ ਬਾਅਦ ਗੁਰੂ ਘਰ ਦਾ ਕੀ ਇਤਿਹਾਸ ਹੈ ਉਸ ਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਵਾਂਗੇ। ਫਿਲਹਾਲ ਆਪਾਂ ਹੁਣ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ 'ਚ। ਆਪਾਂ ਨੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਆਪਾਂ ਤਕਰੀਬਨ ਕਰ ਲਏ ਤੇ ਇਸ ਦੇ ਨਾਲ ਹੀ ਬਣਿਆ ਹੋਇਆ ਬਾਬਾ ਜੀ ਦੀ ਜੋ ਸਟੈਚੂ ਬਣਿਆ ਹੋਇਆ, ਮੂਰਤੀ ਲਾ ਲਓ, ਉਹ ਬਣੀ ਹੋਈ ਹੈ। ਉਹ ਬਿਲਕੁਲ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਹਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਹੀ ਬਣਿਆ ਹੈ ਬਾਬਾ ਜੀ ਦਾ ਘਰ, ਜਿੱਥੇ ਬਾਬਾ ਜੀ ਨੇ ਆਪਣਾ ਬਚਪਨ ਗੁਜ਼ਾਰਿਆ, ਤੇ ਉਹ ਵੀ ਤੁਹਾਨੂੰ ਚੱਲ ਕੇ ਦਿਖਾਉਂਦੇ ਅੱਗੇ। ਤੇ ਫਿਲਹਾਲ ਆਪਾਂ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਬਿਲਕੁਲ ਫਰੰਟ ਤੇ ਬਣਿਆ ਹੋਇਆ ਸਾਰਾ ਕੁਝ, ਤੇ ਇੱਥੇ ਬਾਬਾ ਜੀ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਉਹਨਾਂ ਦਾ ਘਰ ਵੀ ਬਣਿਆ ਹੋਇਆ। ਤੇ ਆਪਾਂ ਹੁਣ ਚੱਲਦੇ ਹਾਂ ਘਰ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਤੇ ਚੱਲ ਕੇ ਤੁਹਾਨੂੰ ਉਹ ਜਗ੍ਹਾ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜੇ ਘਰ ਖੁੱਲ੍ਹਾ ਹੋਇਆ ਤਾਂ ਅੰਦਰੋਂ ਤੁਹਾਨੂੰ ਸਾਰਾ ਘਰ ਦਿਖਾਵਾਂਗੇ। ਫਿਲਹਾਲ ਆਪਾਂ ਚੱਲਦੇ ਹਾਂ ਜੀ ਉਹਨਾਂ ਦੇ ਘਰ ਵੱਲ। ਤੇ ਇਸ ਸਾਈਡ ਜੋ ਇਹ ਡਿਉਢੀ ਬਣੀ ਹੋਈ, ਡਿਉਢੀ ਦੀ ਅੰਦਰਲੀ ਸਾਈਡ, ਤੇ ਇਹਦੇ ਜੇ ਆਪਾਂ ਡਿਉਢੀ ਤੋਂ ਆਪਾਂ ਜਦੋਂ ਬਾਹਰ ਨਿਕਲਦੇ ਹਾਂ, ਸਾਹਮਣੇ ਆਉਂਦਾ ਜਨਮ ਸਥਾਨ ਅਕਾਲੀ ਬਾਬਾ ਫੂਲਾ ਸਿੰਘ ਦਾ। ਤੇ ਆਪਾਂ ਹੁਣ ਚੱਲਦੇ ਹਾਂ ਉਹਨਾਂ ਦੇ ਜਨਮ ਸਥਾਨ ਵਾਲੀ ਜਗ੍ਹਾ ਤੇ। ਸਾਧ ਸੰਗਤ ਜੀ, ਜਿਹੜੀ ਜਗ੍ਹਾ ਹੁਣ ਤੁਸੀਂ ਇਸ ਟਾਈਮ ਸਾਹਮਣੇ ਦੇਖ ਰਹੇ ਹੋ ਨਾ, ਇਹ ਬਾਬਾ ਜੀ ਦਾ ਜੱਦੀ ਮਕਾਨ ਹੈ, ਪੁਰਾਤਨ ਘਰ ਹੈ। ਇੱਥੇ ਹੀ ਬਾਬਾ ਜੀ ਦਾ ਜਨਮ ਹੋਇਆ ਸੀਗਾ ਤੇ ਬਚਪਨ ਦੇ ਕੁਝ ਸਾਲ ਉਹਨਾਂ ਨੇ ਇੱਥੇ ਬਤੀਤ ਕੀਤੇ ਸੀਗੇ। ਕਿੰਨਾ ਚਿਰ ਇੱਥੇ ਰਹੇ, ਕੀ ਗੱਲਬਾਤ ਹੈ, ਇਹ ਸਾਰੀ ਆਪਾਂ ਚੱਲ ਕੇ ਤੁਹਾਨੂੰ ਦੱਸਦੇ ਹਾਂ। ਫਿਲਹਾਲ ਇਹ ਬਾਬਾ ਜੀ ਦਾ ਆਪਣਾ ਪੁਰਾਤਨ ਘਰ ਆ, ਜੱਦੀ ਮਕਾਨ ਆ ਕਹਿੰਦੇ ਨੇ ਜਿਹਨੂੰ। ਇੱਥੇ ਹੀ ਬਾਬਾ ਜੀ ਦਾ ਜਨਮ ਹੋਇਆ ਤੇ ਇੱਥੇ ਹੀ ਉਹਨਾਂ ਨੇ ਆਪਣਾ ਬਚਪਨ ਬਤੀਤ ਕੀਤਾ। ਜੇ ਥੋੜ੍ਹਾ ਜਿਹਾ ਇਤਿਹਾਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਈਏ ਤਾਂ ਬਾਬਾ ਜੀ ਦਾ ਜਿਹੜਾ ਜਨਮ ਹੈ 14 ਜਨਵਰੀ 1761 ਈਸਵੀ ਨੂੰ ਪਿਤਾ ਈਸਰ ਸਿੰਘ ਅਤੇ ਮਾਤਾ ਹਰਕੌਰ ਜੀ ਦੇ ਕੁੱਖੋਂ ਹੋਇਆ। ਤੇ ਇਸ ਸਥਾਨ ਤੇ ਉਹਨਾਂ ਦਾ ਬਣਿਆ ਹੋਇਆ ਜੀ ਘਰ ਰੱਖਿਆ, ਉਸ ਤਰ੍ਹਾਂ ਹੀ ਬਣਾ ਕੇ ਰੱਖਿਆ ਹੋਇਆ। ਤੇ ਇੱਥੇ ਇੱਕ ਪੁਰਾਤਨ ਖੂਹ ਹੈ ਜੋ ਪੁਰਾਣੇ ਸਮੇਂ ਵਿੱਚ ਬਣਿਆ ਹੋਇਆ ਸੀ। ਤੁਹਾਨੂੰ ਖੂਹ ਵੀ ਦਿਖਾਉਣੇ ਤੇ ਬਾਬਾ ਜੀ ਦਾ ਕਮਰਾ ਵੀ ਅੰਦਰੋਂ ਚੱਲ ਕੇ ਦਿਖਾਉਣੇ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਤੇ ਬਾਬਾ ਜੀ ਦਾ ਮਕਾਨ ਹੈ। ਤੇ ਜੋ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ, ਬਾਬਾ ਜੀ ਦਾ ਥਾਂ ਮਕਾਨ ਹੈ। ਆਪਾਂ ਉਸ ਟਾਈਮ ਇਸ ਜਗ੍ਹਾ ਵਿੱਚ ਆਪਾਂ ਤਕਰੀਬਨ ਆ ਚੁੱਕੇ ਹਾਂ ਤੇ ਬਾਬਾ ਜੀ ਦਾ ਜੱਦੀ ਮਕਾਨ ਹੈ। ਤਕਰੀਬਨ ਜਿਹੜਾ ਪੁਰਾਣਾ ਮਕਾਨ ਸੀ, ਤਕਰੀਬਨ ਕਾਫੀ ਪੁਰਾਣਾ ਹੋ ਗਿਆ ਸੀ, ਉਹ ਢਹਿ ਚੁੱਕਿਆ ਸੀ ਤੇ ਉਸਦੀਆਂ ਕੁਝ ਪੁਰਾਣੀਆਂ ਇੱਟਾਂ, ਜਿਵੇਂ ਆਪਾਂ ਕਹਿੰਦੇ ਇੱਟਾਂ, ਛੋਟੀ ਇੱਟ ਦਾ ਮਕਾਨ ਬਣਿਆ ਹੋਇਆ ਸੀਗਾ, ਉਹ ਉਹਨਾਂ ਨੇ ਕੁਝ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਹੈ। ਬਾਕੀ ਸਾਰਾ ਹੀ ਮਕਾਨ ਤਕਰੀਬਨ ਨਵੀਂ ਇੱਟ ਦਾ ਬਣਿਆ ਹੋਇਆ ਤੇ ਜਿੱਥੇ ਬਾਬਾ ਜੀ ਦਾ ਜਨਮ ਹੋਇਆ, ਬਾਬਾ ਜੀ ਦਾ ਸਥਾਨ ਬਣਿਆ ਹੋਇਆ। ਸੋ ਹੁਣ ਆਪਾਂ ਚੱਲਦੇ ਹਾਂ ਜੀ ਉਸ ਸਾਈਡ ਵੱਲ। ਇਹ ਉਹ ਜਨਮ ਸਥਾਨ ਵਾਲੀ ਜਗ੍ਹਾ ਹੈ ਬਾਬਾ ਅਕਾਲੀ ਬਾਬਾ ਫੂਲਾ ਸਿੰਘ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਤੇ ਸਾਹਮਣੇ ਉਹਨਾਂ ਦਾ ਆਸਣ ਲੱਗਿਆ ਹੋਇਆ। ਤੇ ਆਪਾਂ ਹੁਣ ਕਰਦੇ ਹਾਂ ਚੱਲ ਕੇ ਦਰਸ਼ਨ ਬਾਬਾ ਜੀ ਦੇ ਆਸਣ ਦੇ ਤੇ ਬਾਕੀ ਕਰਦੇ ਫਿਰ ਗੱਲਬਾਤ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਬਾਬਾ ਜੀ ਦਾ ਜਿੱਥੇ ਮਕਾਨ ਬਣਿਆ ਹੋਇਆ ਜੀ, ਘਰ ਰਿਹਾਇਸ਼ ਬਣੀ ਹੋਈ ਹੈ, ਉਸਦੇ ਬੈਕ ਸਾਈਡ ਬਣਿਆ ਹੋਇਆ ਜੀ ਪੁਰਾਤਨ ਖੂਹ। ਜਿਸ ਸਮੇਂ ਕਹਿੰਦੇ ਜਦੋਂ ਬਾਬਾ ਜੀ ਇੱਥੇ ਰਿਹਾ ਕਰਦੇ ਸਨ, ਜਨਮ ਹੋਇਆ ਜੀ, ਉਸ ਸਮੇਂ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਪਾਣੀ ਦੀ ਨੂੰ ਦੇਖਦੇ ਹੋਏ ਇੱਥੇ ਖੂਹ ਲਗਵਾਇਆ ਸੀਗਾ, ਜਿਹਦੀ ਪਾਣੀ ਨਾਲ ਇਸ ਆਲੇ ਦੁਆਲੇ ਪਾਣੀ ਸਿੰਚਾਈ ਦੀ ਪੂਰਤੀ ਹੋ ਸਕੇ। ਤੇ ਅੱਜ ਵੀ ਉਹ ਖੂਹ ਉਹੀ ਪੁਰਾਣੀ ਇੱਟਾਂ ਦਾ, ਪੁਰਾਤਨ ਇੱਟਾਂ ਦਾ ਖੂਹ ਅੱਜ ਵੀ ਮੌਜੂਦ ਹੈ, ਇਸ ਜਗ੍ਹਾ ਤੇ ਮੌਜੂਦ ਹੈ। ਤੇ ਉਸ ਨੂੰ ਫਿਲਹਾਲ ਹੁਣ ਕਵਰ ਕਰ ਦਿੱਤਾ ਗਿਆ ਤੇ ਪਰ ਖੂਹ ਨੂੰ ਉਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਗਿਆ ਤਾਂ ਜੋ ਕਿ ਸੰਗਤਾਂ ਇਸ ਪੁਰਾਤਨ ਖੂਹ ਦੇ ਦਰਸ਼ਨ ਕਰ ਸਕਣ ਤੇ ਇਹਦਾ ਜਲ ਵਰਤ ਸਕੇ। ਤੇ ਇਹ ਬਾਬਾ ਜੀ ਦਾ ਜਨਮ ਸਥਾਨ ਵਾਲੀ ਜਗ੍ਹਾ ਜਿੱਥੇ ਬਾਬਾ ਜੀ ਦਾ ਜਨਮ ਹੋਇਆ। ਬਾਬਾ ਜੀ ਦਾ ਜਨਮ ਸਥਾਨ ਬਣਿਆ ਹੋਇਆ ਜੀ ਇਸ ਜਗ੍ਹਾ ਤੇ। ਜੇਕਰ ਹੁਣ ਬਾਬਾ ਜੀ ਦੇ ਤਕਰੀਬਨ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਜੀ ਦਾ ਜਨਮ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਕਿ 14 ਜਨਵਰੀ 1761 ਈਸਵੀ ਨੂੰ ਪਿੰਡ dehla ਸੀਹਾ ਸਿੰਘ ਵਾਲੇ ਵਿਖੇ ਹੋਇਆ। ਇਹ ਪਿੰਡ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਤੇ ਮਾਤਾ ਪਿਤਾ ਦਾ ਨਾਂ ਈਸਰ ਸਿੰਘ ਅਤੇ ਮਾਤਾ ਦਾ ਹਰਕੌਰ ਸੀਗਾ। ਬਾਬਾ ਜੀ ਨੇ ਬਚਪਨ ਦੇ ਛੋਟੀ ਉਮਰ ਦੇ ਜੋ 2-3 ਸਾਲ ਦੀ ਤਕਰੀਬਨ ਉਹਨਾਂ ਦੀ ਉਮਰ ਕਹਿੰਦੇ ਦੱਸੀ ਜਾਂਦੀ, ਉਹ ਇਸ ਜਗ੍ਹਾ ਤੇ ਹੀ ਬਤੀਤ ਕੀਤੀ ਸੀਗੀ। ਉਸ ਤੋਂ ਬਾਅਦ ਬਾਬਾ ਜੀ ਇੱਥੋਂ ਆਪਣੀ ਮਾਤਾ ਜੀ ਨਾਲ ਇੱਥੇ ਚਲੇ ਗਏ। ਉਸ ਤੋਂ ਬਾਅਦ ਦੋ ਤਿੰਨ ਵਾਰ ਇਸ ਜਗ੍ਹਾ ਤੇ ਪਹੁੰਚੇ ਨੇ। 17 ਸਾਲ ਦੀ ਉਮਰ ਸੀ ਜਦੋਂ ਬਾਬਾ ਜੀ ਇਸ ਜਗ੍ਹਾ ਤੇ ਦੁਬਾਰਾ ਆਏ ਨੇ। ਤਕਰੀਬਨ ਜੇ ਉਹਨਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਹਿੰਦੇ ਬਾਬਾ ਜੀ 11-12 ਸਾਲ ਦੀ ਉਮਰ ਵਿੱਚ ਹੀ ਤੀਰ ਕਮਾਨ, ਘੋੜਸਵਾਰੀ ਸਾਰਾ ਕੁਝ ਸਿੱਖ ਚੁੱਕੇ ਸੀਗੇ, ਚੰਗੀ ਘੋੜਸਵਾਰੀ ਕਰ ਸਕਦੇ ਅਤੇ ਉਹਨਾਂ ਦਾ ਸੰਪਰਕ ਬਾਬਾ ਨਰਾਇਣ ਸਿੰਘ ਜੀ ਨਾਲ ਹੋਇਆ ਸੀਗਾ। ਬਾਬਾ ਨਰਾਇਣ ਸਿੰਘ ਇੱਕ ਚੰਗੇ ਨਿਹੰਗ ਸਿੰਘ ਸੀਗੇ ਤੇ ਉਹ ਬਾਬਾ ਜੀ ਉਹਨਾਂ ਨਿਹੰਗ ਸਿੰਘ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਹੀ ਦੇਖ ਦੇਖ ਕਰਕੇ ਬਾਬਾ ਸਿੰਘ ਨੇ ਵੀ ਨਿਹੰਗ ਸਿੰਘਾਂ ਵਾਲਾ ਬਾਣਾ ਪਾ ਲਿਆ ਸੀਗਾ। ਤੇ ਬਾਬਾ ਜੀ ਦੀ ਮੌਤ, ਨਰਾਇਣ ਸਿੰਘ ਦੀ, ਬਾਬਾ ਜੀ ਨਰਾਇਣ ਸਿੰਘ ਦੀ ਮੌਤ ਤੋਂ ਬਾਅਦ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਵੀ ਅੰਮ੍ਰਿਤਸਰ, ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਦੇ ਬੁਰਜ ਬਣਿਆ ਹੋਇਆ, ਉਸ ਜਗ੍ਹਾ ਤੇ ਰਹਿਣ ਲੱਗੇ ਸੀਗੇ। ਤੇ ਇਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਗਹਿਰਾ ਸੰਪਰਕ ਨਾਲ ਪਿਆਰ ਸੀਗਾ। ਉਹਦਾ ਕਾਰਨ ਇਹ ਸੀ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਅੰਮ੍ਰਿਤਸਰ ਦੀ ਲੜਾਈ ਲਈ ਜਿੱਤ ਕਰਨ ਲਈ ਚੜ੍ਹਾਈ ਕੀਤੀ ਸੀ, ਤਾਂ ਉਹ ਜੋ ਉਹਨਾਂ ਦੀ ਫੌਜਾਂ ਸੀਗੀਆਂ, ਉਹਨਾਂ ਦੀ ਆਪਸ ਦੇ ਵਿੱਚ ਹੀ ਲੜਾਈ ਪੈ ਗਈ। ਤੇ ਉਸ ਸਮੇਂ ਅਕਾਲੀ ਬਾਬਾ ਫੂਲਾ ਸਿੰਘ ਨੇ ਵਿੱਚ ਪੈ ਕੇ, ਯਾਨੀ ਵਿਚਕਾਰ ਹੋ ਕੇ ਦੋਵੇਂ ਧਿਰਾਂ ਦੀ ਆਪਸ ਵਿੱਚ ਰਜਾਮੰਦੀ ਕਰਾਈ ਸੀ, ਧੜੇਬੰਦੀ ਖਤਮ ਕੀਤੀ ਸੀ। ਉਸ ਤੋਂ ਬਾਅਦ ਬਾਬਾ ਜੀ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਪਿਆਰ ਪੈ ਗਿਆ ਤੇ ਬਾਬਾ ਜੀ ਨੂੰ ਆਪਦੇ ਕੋਲ ਰੱਖਣ ਲੱਗ ਪਏ ਤੇ ਆਪਣੇ ਨਜ਼ਦੀਕ ਹੀ ਉਹਦੇ ਰਹਿਣ ਲੱਗ ਪਏ ਸੀਗੇ। ਤੇ ਇਸ ਤੋਂ ਬਾਅਦ ਬਾਬਾ ਜੀ ਨੇ ਬਹੁਤ ਸਾਰੀਆਂ ਜੰਗਾਂ ਲੜੀਆਂ, ਜਿਸ ਵਿੱਚ ਬਾਬਾ ਜੀ ਦੇ ਤਕਰੀਬਨ ਜਿੱਤਾਂ ਪ੍ਰਾਪਤ ਕੀਤੀਆਂ। ਤੇ ਇੱਥੇ ਬਾਬਾ ਜੀ ਦਾ ਇੱਕ ਸਟੈਚੂ ਵੀ ਬਣਿਆ ਹੋਇਆ, ਤੁਹਾਨੂੰ ਉਹਦੇ ਵੀ ਤੁਹਾਨੂੰ ਚੀਜ਼ ਦੇ ਉਹ ਵੀ ਦਿਖਾਵਾਂਗੇ, ਬਾਬਾ ਜੀ ਦਾ ਸਟੈਚੂ ਕਿਸ ਜਗ੍ਹਾ ਤੇ ਬਣਿਆ ਹੋਇਆ। ਤੇ ਅਖੀਰਲੇ ਇੱਕ ਜੇਕਰ ਫਿਰ ਮਹਾਰਾਜਾ ਰਣਜੀਤ ਸਿੰਘ ਇਸ ਦੀ ਇਹਨਾਂ ਦੀ ਇੰਨੀ ਮੰਨਦੇ ਸੀਗੇ ਕਿ ਇੱਕ ਵਾਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਸਿੱਖ ਧਾਰਮਿਕ ਸੰਬੰਧੀ ਕੋਈ ਗਲਤ ਟਿੱਪਣੀ ਜਾਂ ਕੋਈ ਅਨੁਸ਼ਾਸਨ ਕਾਰਵਾਈ ਕਰ ਦਿੱਤੀ ਸੀਗੀ, ਜਿਸ ਤੋਂ ਬਾਬਾ ਜੀ ਗੁੱਸੇ ਵਿੱਚ ਹੋ ਕੇ ਉਹਨਾਂ ਨੂੰ ਅਕਾਲ ਤਖਤ ਦੇ ਸਾਹਮਣੇ ਬੰਨ੍ਹ ਕੇ ਉਹਨਾਂ ਨੂੰ ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ ਅਕਾਲੀ ਬਾਬਾ ਫੂਲਾ ਸਿੰਘ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੀ ਉਹ ਸਜ਼ਾ ਸੀ ਜੋ ਉਹ ਹੱਸਦੇ ਹੋਏ ਕਬੂਲ ਕਰ ਲਈ ਸੀ। ਅਖੀਰਲੇ ਦਿਨਾਂ 'ਚ ਬਾਬਾ ਜੀ ਜਦੋਂ ਪਠਾਣਾਂ ਨਾਲ ਦੀ ਲੜਾਈ ਹੋਈ ਹੈ ਪਾਕਿਸਤਾਨ ਦੇ ਵਿੱਚ, ਨੌਸ਼ਹਿਰਾ ਸ਼ਹਿਰ ਪਾਕਿਸਤਾਨ ਵਿੱਚ ਜਦੋਂ ਬਾਬਾ ਜੀ ਦੀ ਲੜਾਈ ਹੋਈ ਹੈ, ਤਾਂ ਇਹਨਾਂ ਦੀ ਜਥੇ ਜੋ ਸਿੱਖ ਸੀ, ਇਹਨਾਂ ਨੂੰ ਤਿੰਨੋਂ ਪਾਸੋਂ ਘੇਰ ਲਿਆ ਸੀਗਾ। ਤੇ ਕਹਿੰਦੇ ਨੇ ਬਾਬਾ ਜੀ ਦੇ ਉਸ ਟਾਈਮ 7 ਗੋਲੀਆਂ ਲੱਗੀਆਂ ਸੀਗੀਆਂ। ਅਖੀਰ ਨੂੰ ਬਾਬਾ ਜੀ 14 ਮਾਰਚ 1823 ਈਸਵੀ ਨੂੰ ਨੌਸ਼ਹਿਰਾ ਪਾਕਿਸਤਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਤੇ ਅੱਜ ਉਹਨਾਂ ਦੀ ਜਗ੍ਹਾ ਤੇ ਬਣਿਆ ਹੋਇਆ ਗੁਰਦੁਆਰਾ, ਜਨਮ ਸਥਾਨ ਤੇ ਬਣਿਆ ਗੁਰਦੁਆਰਾ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦੱਸਦਾ। ਤੇ ਇਸ ਜਗ੍ਹਾ ਤੇ ਹਰ ਸਾਲ ਸਿੱਖ ਸੰਗਤ 10 ਜਨਵਰੀ ਨੂੰ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੀ ਹੈ। ਤੇ ਉਸ ਤੋਂ ਬਾਅਦ 14 ਮਾਰਚ ਤੋਂ ਲੈ ਕੇ 16-17 ਮਾਰਚ ਤੱਕ ਉਹਨਾਂ ਦੇ ਸ਼ਹੀਦੀ ਦਿਨ ਤੇ ਇੱਥੇ ਸਮਾਗਮ ਕੀਤੇ ਜਾਂਦੇ ਹਨ। ਤੇ ਆਹ ਸੀਗਾ ਅੱਜ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਸਥਾਨ ਪਿੰਡ dehla ਸੀਹਾ ਸਿੰਘ ਵਾਲਾ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ। ਇਹ ਮੂਨਕ ਤੋਂ ਤਕਰੀਬਨ 7-8 ਕਿਲੋਮੀਟਰ ਦੂਰ ਹੈ। ਤੇ ਜੇ ਤੁਸੀਂ ਲੇਹਲਾਂ ਲਹਿਰਾ ਕੰਨੀ ਦੀ ਆਉਣਾ ਚਾਹੁੰਦੇ ਹੋ ਤਾਂ ਲੇਹਲਾਂ ਤੋਂ ਜੋ ਸੜਕ dehla ਨੂੰ ਆਉਂਦੀ ਹੈ, ਉਸ ਉੱਤੇ ਬਾਹਰੀ ਬਾਹਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਆਓ ਚੱਲਦੇ ਹਾਂ ਹੁਣ ਆਪਾਂ ਅੱਗੇ ਤੇ ਕਰਦੇ ਹਾਂ ਜਿੱਥੇ ਬਾਬਾ ਜੀ ਦਾ ਸਟੈਚੂ ਬਣਿਆ, ਜਗ੍ਹਾ ਬਣੀ ਹੋਈ ਆ, ਤੇ ਤੁਹਾਨੂੰ ਉਹ ਵੀ ਫੋਟੋ ਵੀ ਹੁਣ ਬਾਬਾ ਜੀ ਦੀ ਚੱਲ ਕੇ ਦਿਖਾਉਂਦੇ ਹਾਂ। ਤੇ ਇਹ ਪਾਰਕ ਹੈ ਜੀ। ਪਾਰਕ ਦੇ ਵਿੱਚ ਬਾਬਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜੋ ਤਸਵੀਰ ਲੱਗੀ ਹੋਈ ਹੈ, ਫੋਟੋ ਲੱਗੀ ਹੋਈ ਹੈ ਜੀ ਘੋੜੇ ਦੇ ਉੱਪਰ, ਕਾਫੀ ਵੱਡੀ ਬਣੀ ਹੋਈ ਹੈ। ਤੇ ਬਾਬਾ ਜੀ ਦਾ ਅਖੀਰਲਾ ਇਤਿਹਾਸ ਵੀ ਇਸ ਜਗ੍ਹਾ ਤੇ ਦੱਸਿਆ ਹੋਇਆ, ਜਨਮ ਤੋਂ ਲੈ ਕੇ ਸ਼ਹੀਦਾਂ ਨੂੰ ਕੁਝ ਇਤਿਹਾਸ ਦੱਸਿਆ, ਉਹ ਤੁਹਾਨੂੰ ਆਪਾਂ ਅੱਗੇ ਚੱਲ ਕੇ ਦੱਸਦੇ ਆ। ਤੇ ਫਿਲਹਾਲ ਇਹ ਹੈ ਜੀ ਬਾਬਾ ਜੀ ਦਾ ਤਸਵੀਰ, ਜਿੱਥੇ ਫੋਟੋ ਲੱਗੀ ਹੋਈ ਹੈ ਬਾਬਾ ਜੀ ਦੀ। ਤੇ ਇਹ ਬਿਲਕੁਲ ਡਿਉਢੀ ਦੇ ਬਿਲਕੁਲ ਸਾਹਮਣੇ ਹੈ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਉਂਦੇ ਤਾਂ ਉਹਦੇ ਬਿਲਕੁਲ ਸਾਹਮਣੇ ਤੇ ਨਾਲ ਹੀ ਉਹਦੇ ਰਸਤਾ ਜਾਂਦਾ ਬਾਬਾ ਜੀ ਦੇ ਘਰ ਦਾ। ਤੇ ਇਸ ਅਸਥਾਨ ਦੀ ਸੇਵਾ ਸੰਤ ਬਾਬਾ ਕੰਬਲੀ ਵਾਲਿਆਂ ਨੇ 1962 ਈਸਵੀ ਵਿੱਚ ਦਰਬਾਰ ਸੇਵਾ ਦੀ ਸੇਵਾ ਕੀਤੀ ਸੀਗੀ। ਤੇ ਅੱਜ ਕੱਲ੍ਹ ਇਸ ਦੀ ਸੇਵਾ, ਕਾਰ ਸੇਵਾ ਸੰਤ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ ਕਰਵਾ ਰਹੇ ਹਨ। ਯਾਨੀ ਕਿ ਗੁਰਦੁਆਰੇ ਦੀ ਜੋ ਸਥਾਪਨਾ ਸੀ, ਜੋ ਗੁਰਦੁਆਰਾ ਸੀ, ਉਹ ਕੰਬਲੀ ਵਾਲੇ ਬਾਬਿਆਂ ਨੇ 1962 ਈਸਵੀ ਦੇ ਵਿੱਚ ਬਣਾਇਆ ਸੀਗਾ। ਤੇ ਇਹ ਸੀਗਾ ਆਪਣਾ ਅੱਜ ਦਾ ਸਫ਼ਰ ਜਨਮ ਸਥਾਨ ਅਕਾਲੀ ਬਾਬਾ ਫੂਲਾ ਸਿੰਘ ਦਾ, ਜਿੱਥੇ ਬਾਬਾ ਜੀ ਦਾ ਜਨਮ ਹੋਇਆ। ਇਹ ਪਿੰਡ ਪੈਂਦਾ dehla, ਤੇ ਇਹਨੂੰ dehla ਸੀਹਾ ਸਿੰਘ ਵਾਲਾ ਵੀ ਕਿਹਾ ਜਾਂਦਾ। ਤੇ ਇਹ ਮੂਨਕ ਤੋਂ ਤਕਰੀਬਨ 5-7 ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਬਣਿਆ ਹੋਇਆ, ਜਿੱਥੇ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਸਥਾਨ ਹੈ। ਸਿੱਖ ਸੰਗਤਾਂ ਜਦੋਂ ਵੀ ਇਸ ਸਾਈਡ ਤੇ ਆਉਂਦੀਆਂ ਨੇ ਤਾਂ ਤਕਰੀਬਨ ਇਸ ਜਗ੍ਹਾ ਤੇ ਵੀ ਦਰਸ਼ਨ ਕਰਿਆ ਕਰਨ, ਕਿਉਂਕਿ ਬਹੁਤ ਸਿੱਖ ਸੰਗਤ ਐਸੀ ਹੈ ਜੋ ਅਕਾਲੀ ਬਾਬਾ ਫੂਲਾ ਸਿੰਘ ਦੇ ਜਨਮ ਸਥਾਨ ਦੇਖਣ ਤੋਂ ਵਾਂਝਿਤ ਹੈ, ਜਿਨ੍ਹਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਸਥਾਨ ਕਿੱਥੇ, ਕਿਸ ਜਗ੍ਹਾ ਤੇ ਬਣਿਆ ਹੋਇਆ। ਤੇ ਤਕਰੀਬਨ ਆਪਾਂ ਇਸ ਵੀਡੀਓ ਵਿੱਚ ਉਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਜ ਦੇ ਵਲੌਗ ਨੂੰ, ਅੱਜ ਦੀ ਵੀਡੀਓ ਨੂੰ ਤਕਰੀਬਨ ਆਪਾਂ ਇੱਥੇ ਹੀ ਕਰਾਂਗੇ ਬੰਦ। ਤੇ ਨਵੇਂ ਨਵੇਂ ਇਤਿਹਾਸ, ਨਵੇਂ ਨਵੇਂ ਗੁਰੂ ਘਰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵਾਂ ਇਤਿਹਾਸ ਲੈ ਕੇ ਕਿਸੇ ਨਵੀਂ ਜਗ੍ਹਾ ਤੋਂ। ਤੇ ਰੱਖੋ ਆਪਣਾ ਖਿਆਲ, ਰੱਬ ਰਾਖਾ।